ਉਸ ਦੀ ਵੀ ਝੋਲ ਮੋਤੀਆਂ ਦੇ ਨਾਲ ਭਰ ਗਈ, ਉਸ ਦੀ ਵੀ ਝੋਲ ਮੋਤੀਆਂ ਦੇ ਨਾਲ ਭਰ ਗਈ, ਪੂੰਝੇ ਗਜ਼ਲ ਦੇ ਅੱਥਰੂ ਜਿਸ ਨੇ ਰੁਮਾਲ ਨਾਲ। ਲਫ਼ਜ਼ ਹਮੇਸ਼ਾ ਪਾਉਂਦੇ ਲੀੜੇ ਅਰਥਾਂ ਦੇ, ਲਫ਼ਜ਼ ਹਮੇਸ਼ਾ ਪਾਉਂਦੇ ਲੀੜੇ ਅਰਥਾਂ ਦੇ, ਨਾਲ ਉਚਾਰਨ ਪੰਛੀ ਹੋਰ ਸੰਵਰਦੇ ਨੇ, ਨਾਲ ਉਚਾਰਨ ਪੰਛੀ ਹੋਰ ਸੰਵਰਦੇ ਨੇ। ਸੁਬਾਹ ਸਵੇਰੇ ਆਪਣੀ ਮਾਂ ਦਾ ਨਾਂ ਲੈਣਾ, ਸੁਬਾਹ ਸਵੇਰੇ ਆਪਣੀ ਮਾਂ ਦਾ ਨਾਂ ਲੈਣਾ, ਪੰਛੀ ਰੱਬ ਦਾ ਨਾਮ ਧਿਆਣਾ ਹੁੰਦਾ ਹੈ, ਪੰਛੀ ਰੱਬ ਦਾ ਨਾਮ ਧਿਆਣਾ ਹੁੰਦਾ ਹੈ। ਪੰਛੀ ਤਾਂ ਸਿੱਖਦਾ ਪਿਆ ਹੈ ਸ਼ਾਇਰੀ, ਪੰਛੀ ਤਾਂ ਸਿੱਖਦਾ ਪਿਆ ਹੈ ਸ਼ਾਇਰੀ, ਯਾਰ ਕਹਿੰਦੇ ਨੇ ਗਜ਼ਲ ਸੁਲਤਾਨ ਹੈ, ਯਾਰ ਕਹਿੰਦੇ ਨੇ ਗਜ਼ਲ ਸੁਲਤਾਨ ਹੈ। ਇਹਨਾਂ ਸ਼ੇਰਾਂ ਦੇ ਰਚੇਤਾ ਹਨ ਸਰਦਾਰ ਪੰਛੀ ਜੀ, ਜਿਨ੍ਹਾਂ ਦਾ ਅਸਲ ਨਾਮ ਕਰਨੈਲ ਸਿੰਘ ਹੈ। ਸਾਹਿਤ ਦੀ ਦੁਨੀਆ ਵਿੱਚ ਇਹ ਆਪਣੇ ਸਾਹਿਤਕ ਨਾਮ ਸਰਦਾਰ ਪੰਛੀ ਨਾਲ ਬੁਲੰਦੀਆਂ ਛੋਹ ਰਹੇ ਹਨ। ਸਰਦਾਰ ਪੰਛੀ ਹੋਰਾਂ ਨੂੰ ਸ਼ਾਇਰੀ ਵਿਰਸੇ ਵਿੱਚ ਮਿਲੀ ਹੈ। ਸੋ ਇਸ ਤਰ੍ਹਾਂ ਦੀ ਸੰਘਰਸ਼ੀਲ ਜ਼ਿੰਦਗੀ ਚੋਂ ਉਗਮੀ ਸਿਹਤਮੰਦ ਸ਼ਾਇਰੀ ਦੀ ਪੰਜਾਬ ਨੂੰ ਮੈਂ ਸਮਝਦਾ ਲੰਮੇ ਸਮੇਂ ਤੋਂ ਲੋੜ ਸੀ। ਇਸ ਲਈ ਅੱਜ ਮੈਂ ਵਿਸ਼ਵ ਪੰਜਾਬੀ ਸਾਹਿਤਕ ਵਿਚਾਰ ਮੰਚ ਮੋਹਾਲੀ ਵੱਲੋਂ, ਧੂਰੀ ਗਜ਼ਲ ਸਕੂਲ ਅਤੇ ਧੂਰੀ ਸਾਹਿਤ ਪ੍ਰਕਾਸ਼ਨ ਵੱਲੋਂ ਸਰਦਾਰ ਪੰਛੀ ਹੋਰਾਂ ਨੂੰ ਦੂਜਾ ਬਾਵਾ ਬਲਵੰਤ ਯਾਦਗਾਰੀ ਸਨਮਾਨ ਮਿਲਣ ਤੇ ਦਿਲੋਂ ਮੁਬਾਰਕਬਾਦ ਅਤੇ ਸ਼ੁਭ ਇੱਛਾਵਾਂ ਪੇਸ਼ ਕਰਦਾ ਹਾਂ। ਤੇ ਹੁਣ ਮੈਂ ਚੰਦ ਗਜ਼ਲ ਦੇ ਸ਼ੇਰ ਕਹਿ ਕੇ ਆਪਣੇ ਰੂਹ ਤੇ ਜਰਦੀਆਂ ਹਨ ਬੇਟੀਆਂ, ਦੁੱਖ ਦਾ ਹਨੇਰਾ ਆਪਣੀ ਰੂਹ ਤੇ ਜਰਦੀਆਂ ਹਨ ਬੇਟੀਆਂ, ਘਰ ਦਾ ਕੋਨਾ ਕੋਨਾ ਰੌਸ਼ਨ ਕਰਦੀਆਂ ਹਨ ਬੇਟੀਆਂ। ਜਦ ਕਦੇ ਮਾਂ ਬਾਪ ਵੀਰੇ ਗਲਤੀਆਂ ਕਰਦੇ ਦਿਸਣ, ਜਦ ਕਦੇ ਮਾਂ ਬਾਪ ਵੀਰੇ ਗਲਤੀਆਂ ਕਰਦੇ ਦਿਸਣ, ਮਾਂ ਦੇ ਵਾਂਗੂ ਫਿਰ ਨਸੀਹਤ ਕਰਦੀਆਂ ਹਨ ਬੇਟੀਆਂ, ਮਾਂ ਦੇ ਵਾਂਗੂ ਫਿਰ ਨਸੀਹਤ ਕਰਦੀਆਂ ਹਨ ਬੇਟੀਆਂ। ਸੋ ਸਹਿਜ ਪੰਛੀ ਸਾਹਿਬ ਦੀ ਜ਼ਿੰਦਗੀ ਦਾ ਖਾਸ ਵਿਸ਼ਾ ਰਿਹਾ ਤੇ ਸਹਿਜ ਨਾਲ ਜ਼ਿੰਦਗੀ ਜਿਉਂਦੇ ਨੇ, ਸਹਿਜ ਨਾਲ ਹੀ ਲਿਖਦੇ ਨੇ ਤੇ ਸੌਖੇ ਸਮਝ ਆਉਣ ਵਾਲੇ ਆਮ ਭਾਸ਼ਾ ਦੇ ਵਿੱਚ ਗੱਲਾਂ ਕਰਦੇ ਕਰਦੇ ਸ਼ੇਰ ਦੀ ਰਚਨਾ ਕਰਦੇ ਨੇ। ਸੋ ਮੈਂ ਸਹਿਜ ਵਿਸ਼ੇ ਤੇ ਇੱਕ ਆਪਣੀ ਗਜ਼ਲ ਕਹਿ ਕੇ ਸਥਾਨ ਹਾਸਲ ਕਰੂੰਗਾ। ਕਿਰਤੀ ਦੇ ਹੱਥ ਚੋਂ ਉਪਜਦਾ ਕਾਰਾਗਰੀ ਦਾ ਸਹਿਜ, ਕਿਰਤੀ ਦੇ ਹੱਥ ਚੋਂ ਉਪਜਦਾ ਕਾਰਾਗਰੀ ਦਾ ਸਹਿਜ, ਵੰਡ ਕੇ ਮੁਹੱਬਤਾਂ ਬਣੇ ਜਿਉਂ ਬੰਦਗੀ ਦਾ ਸਹਿਜ, ਸ਼ੇਰ ਹੈ ਜੀ, ਪਤਝੜ, ਬਸੰਤ, ਧੁੱਪ, ਛਾਂ, ਬਰਸਾਤ ਹੈ ਜਾਂ ਔੜ। ਪਤਝੜ, ਬਸੰਤ, ਧੁੱਪ, ਛਾਂ, ਬਰਸਾਤ ਹੈ ਜਾਂ ਔੜ, ਰੱਖੋ ਸੰਭਾਲ ਕੇ ਤੁਸੀਂ ਇਸ ਜ਼ਿੰਦਗੀ ਦਾ ਸਹਿਜ। ਚੜ੍ਹਿਆ ਵਿਛੋੜਾ ਬਾਂਸ ਨੂੰ ਬਣ ਕੇ ਗੰਭੀਰ ਤਾਪ। ਚੜ੍ਹਿਆ ਵਿਛੋੜਾ ਬਾਂਸ ਨੂੰ ਬਣ ਕੇ ਗੰਭੀਰ ਤਾਪ, ਰੂਹਾਨੀਅਤ ਨੂੰ ਤਰਸਦਾ ਹੈ ਬੰਸਰੀ ਦਾ ਸਹਿਜ। ਰੂਹਾਨੀਅਤ ਨੂੰ ਤਰਸਦਾ ਹੈ ਬੰਸਰੀ ਦਾ ਸਹਿਜ। ਪਾਣੀ ਸੰਭਾਲ ਕੇ ਸਦਾ ਵਹਿੰਦੀ ਇਹ ਮਟਕ ਨਾਲ। ਪਾਣੀ ਸੰਭਾਲ ਕੇ ਸਦਾ ਵਹਿੰਦੀ ਇਹ ਮਟਕ ਨਾਲ, ਕੰਢੇ ਵਹਾ ਕੇ ਤੋੜਨਾ ਨਹੀਂ ਹੈ ਨਦੀ ਦਾ ਸਹਿਜ। ਕੰਢੇ ਵਹਾ ਕੇ ਤੋੜਨਾ ਨਹੀਂ ਹੈ ਨਦੀ ਦਾ ਸਹਿਜ। ਅਮਲਾਂ ਚੋਂ ਆਵੇ ਸਹਿਜ ਅਵਸਥਾ ਦੀ ਮਹਿਕ ਫੇਰ। ਅਮਲਾਂ ਚੋਂ ਆਵੇ ਸਹਿਜ ਅਵਸਥਾ ਦੀ ਮਹਿਕ ਫੇਰ, ਬਣਦਾ ਹੈ ਸਿਖਰ ਸੁਰਤ ਦਾ ਜਦ ਸ਼ਾਇਰੀ ਦਾ ਸਹਿਜ। ਬਣਦਾ ਹੈ ਸਿਖਰ ਸੁਰਤ ਦਾ ਜਦ ਸ਼ਾਇਰੀ ਦਾ ਸਹਿਜ। ਗਜ਼ਲਾਂ ਚ ਢਾਲ ਕੇ ਗਿਆ ਧੂਰੀ ਹੈ ਲੋਕ ਪੀੜ। ਗਜ਼ਲਾਂ ਚ ਢਾਲ ਕੇ ਗਿਆ ਧੂਰੀ ਹੈ ਲੋਕ ਪੀੜ, ਚਸ਼ਮੇ ਦੇ ਵਾਂਗ ਫੁੱਟ ਰਿਹਾ ਸੰਜੀਦਗੀ ਦਾ ਸਹਿਜ। ਚਸ਼ਮੇ ਦੇ ਵਾਂਗ ਫੁੱਟ ਰਿਹਾ ਸੰਜੀਦਗੀ ਦਾ ਸਹਿਜ। ਸ਼ੁਕਰੀਆ।